ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਹੋਈ ਚੇਤਾਵਨੀ ਦੀ। ਸੋ ਇੱਕ ਅਪ੍ਰੈਲ, ਅੱਜ ਇੱਕ ਅਪ੍ਰੈਲ ਦਾ ਦਿਨ ਹੈ ਤੇ ਅਪ੍ਰੈਲ ਤੋਂ ਲੈ ਕੇ ਜੂਨ ਤੱਕ ਇਹਨਾਂ ਦਿਨਾਂ ਦੇ ਵਿੱਚ ਗਰਮੀ ਵੱਧ ਰਹਿਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਵੱਲੋਂ ਪਿਛਲੇ ਦਿਨੀ ਵੀ ਇਹਦੀ ਜਾਣਕਾਰੀ ਦਿੱਤੀ ਗਈ ਸੀ ਔਰ ਬੀਤੇ ਕੱਲ੍ਹ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਇਹਦਾ ਜ਼ਿਕਰ ਕੀਤਾ ਔਰ ਮੌਸਮ ਵਿਭਾਗ ਨੇ ਦੱਸਿਆ ਹੈ ਕਿ ਪੰਜਾਬ ਸਮੇਤ ਸੋਲਾਂ ਰਾਜਾਂ ਦੇ ਵਿੱਚ ਇਸ ਵਾਰ ਗਰਮੀ ਦਾ ਜਿਹੜਾ ਮਾਹੌਲ ਹੈ ਉਹ ਜ਼ਿਆਦਾ ਦੇਖਣ ਨੂੰ ਮਿਲੇਗਾ ਔਰ ਲੂ ਜਿਹੜੀ ਹੈ ਉਹ ਵੱਧ ਮਾਤਰਾ ਦੇ ਵਿੱਚ ਪਿਛਲੇ ਸਮਿਆਂ ਦੇ ਨਾਲੋਂ ਚੱਲੇਗੀ। ਔਰ ਇਸ ਦਾ ਹੀ ਕਾਰਨ ਹੈ ਕਿ ਹੁਣ ਇਹਨਾਂ ਸੂਬਿਆਂ ਦੇ ਵਿੱਚ ਲੋਕਾਂ ਨੂੰ ਆਪਣੀ ਸਿਹਤ ਦਾ ਵੱਧ ਧਿਆਨ ਰੱਖਣਾ ਪਏਗਾ ਔਰ ਮੌਸਮ ਵਿਭਾਗ ਦੇ ਮੁਤਾਬਕ ਆਉਣ ਵਾਲੇ ਟਾਈਮ ਦੇ ਵਿੱਚ ਗਰਮੀ ਵਧਣ ਦੇ ਨਾਲ ਕਈ ਤਰੀਕੇ ਦੀਆਂ ਬਿਮਾਰੀਆਂ, ਕਈ ਤਰੀਕੇ ਦੀਆਂ ਐਸੀਆਂ ਪ੍ਰੋਬਲਮਸ ਹੁੰਦੀਆਂ ਨੇ ਜਿਹੜੀਆਂ ਲੋਕਾਂ ਦੇ ਲਈ ਮੁਸ਼ਕਲ ਦਾ ਸਬੱਬ ਬਣ ਜਾਂਦੀਆਂ ਨੇ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਲੋਕਾਂ ਨੂੰ ਅਲਰਟ ਰਹਿਣ ਦੀ ਲੋੜ ਹੈ। ਖਾਸ ਕਰਕੇ ਜੇਕਰ ਇਹਨਾਂ ਉੱਤਰ ਪੂਰਬ ਦੇ ਜਿਹੜੇ ਇਹਨਾਂ ਇਲਾਕਿਆਂ ਦੀ ਜੇਕਰ ਗੱਲ ਕਰੀਏ ਤੇ ਜਿਹਦੇ ਵਿੱਚੋਂ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਦਿੱਲੀ, ਰਾਜਸਥਾਨ ਇਹ ਇਲਾਕੇ ਜਿਹੜੇ ਆਉਂਦੇ ਨੇ, ਇਹਨਾਂ ਦੇ ਵਿੱਚ ਵੱਧ ਗਰਮੀ ਪੈਣ ਦੀ ਸੰਭਾਵਨਾ ਜਿਹੜੀ ਆ ਮੌਸਮ ਵਿਭਾਗ ਦੇ ਵੱਲੋਂ ਦੱਸੀ ਜਾ ਰਹੀ ਹੈ। ਔਰ ਇਸ ਦੇ ਨਾਲ ਹੀ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ ਕਿ ਇਸ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਸੂਬਿਆਂ ਦੇ ਵਿੱਚ ਬਿਜਲੀ ਦੀ ਜਿਹੜੀ ਖਪਤ ਹੈ ਉਹ ਵੀ ਵਧੇਗੀ, ਕਿਉਂਕਿ ਪਿਛਲੀ ਵਾਰ ਵੀ ਜੇਕਰ ਮਈ ਮਹੀਨੇ ਦੀ ਗੱਲ ਕਰੀਏ ਤੇ ਮਈ ਦੇ ਵਿੱਚ ਤੀਹ ਮਈ ਨੂੰ ਦੋ ਸੌ ਪੰਜਾਹ ਗੀਗਾਵਾਟ ਦੀ ਜਿਹੜੀ ਖਪਤ ਸੀ ਉਹ ਪਾਰ ਕਰ ਗਈ ਸੀ, ਮਤਲਬ ਕਿ ਛੇ ਪੁਆਇੰਟ ਤਿੰਨ ਫੀਸਦ ਵੱਧ ਜੋ ਸਰਕਾਰ ਨੇ ਅਨੁਮਾਨ ਲਗਾਇਆ ਸੀ ਕਿ ਇੰਨੀ ਬਿਜਲੀ ਦੀ ਖਪਤ ਮਈ ਦੇ ਵਿੱਚ ਹੋ ਸਕਦੀ ਹੈ। ਕਿਉਂਕਿ ਕਾਰਨ ਇਹ ਹੈ ਕਿ ਘਰਾਂ ਦੇ ਵਿੱਚ ਏਸੀ ਵੱਡੀ ਗਿਣਤੀ ਦੇ ਵਿੱਚ ਚੱਲਦੇ ਹੈ, ਫੈਕਟਰੀਆਂ ਦੇ ਵਿੱਚ, ਕੰਪਨੀਆਂ ਦੇ ਵਿੱਚ, ਸੋ ਉਸ ਦੇ ਨਾਲ ਫਰਿੱਜਾਂ ਚੱਲਦੀਆਂ ਨੇ, ਸੋ ਬਹੁਤ ਸਾਰਾ ਐਸਾ ਸਮਾਨ ਹੈ ਜਿਹੜਾ ਬਿਜਲੀ ਦੇ ਉੱਪਰ ਚੱਲਦਾ ਔਰ ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲਦੇ, ਘਰਾਂ ਦੇ ਵਿੱਚ ਰਹਿਣਾ ਠੀਕ ਮਹਿਸੂਸ ਕਰਦੇ ਨੇ। ਸੋ ਇਸ ਕਰਕੇ ਬਿਜਲੀ ਦੀ ਖਪਤ ਜਿਹੜੀ ਹੈ ਇਹਨਾਂ ਦਿਨਾਂ ਦੇ ਵਿੱਚ ਵੱਧ ਹੋ ਜਾਂਦੀ ਹੈ। ਔਰ ਪਿਛਲੀ ਵਾਰ ਵੀ ਮਈ ਤੀਹ ਮਈ ਨੂੰ ਜਿਹੜੀ ਜਿਹੜਾ ਅੰਕੜਾ ਨੋਟ ਕੀਤਾ ਗਿਆ ਸੀ ਉਹ ਦੋ ਸੌ ਪੰਜਾਹ ਗੀਗਾਬਾਈਟ ਸੀ। ਸੋ ਇਸ ਵਾਰ ਦੱਸਿਆ ਜਾ ਰਿਹਾ ਕਿ ਉਹ ਛੇ ਪੁਆਇੰਟ ਤਿੰਨ ਫੀਸਦ ਵੱਧ ਬਿਜਲੀ ਦਾ ਦੀ ਖਪਤ ਹੋਈ ਸੀ, ਪਰ ਇਸ ਵਾਰ ਨੌ ਤੋਂ ਦਸ ਫੀਸਦ ਬਿਜਲੀ ਦੀ ਵੱਧ ਖਪਤ ਇਹਨਾਂ ਮਹੀਨਿਆਂ ਦੇ ਵਿੱਚ ਹੋ ਸਕਦੀ ਹੈ। ਇਸ ਕਰਕੇ ਇਹਦੇ ਲਈ ਬਿਜਲੀ ਮਹਿਕਮਾ ਜਿਹੜਾ ਹੈ ਉਸ ਨੂੰ ਵੀ ਸਤਰਕ ਰਹਿਣ ਦੀ ਲੋੜ ਹੈ, ਕਿਉਂਕਿ ਇਸ ਵਾਰ ਖਪਤ ਜਿਹੜੀ ਹੈ ਵੱਧ ਗਰਮੀ ਦੇ ਕਰਕੇ ਹੋਰ ਵੱਧ ਸਕਦੀ ਹੈ। ਸੋ ਭਲਕੇ ਦੋ ਅਪ੍ਰੈਲ ਨੂੰ ਸੰਸਦ ਦੇ ਵਿੱਚ ਵਕਫ ਸੰਸ਼ੋਧਨ ਬਿੱਲ ਜਿਹੜਾ ਹੈ ਉਹ ਪੇਸ਼ ਕੀਤਾ ਜਾਏਗਾ, ਕਿਉਂਕਿ ਦੱਸ ਦਈਏ ਕਿ ਇਹ ਜਿਹੜਾ ਬਜਟ ਸੈਸ਼ਨ ਚੱਲ ਰਿਹਾ ਹੈ ਚਾਰ ਅਪ੍ਰੈਲ ਤੱਕ ਚੱਲੇਗਾ ਔਰ ਦੋ ਨੂੰ ਜਾਣੀ ਕਿ ਭਲਕੇ ਸਰਕਾਰ ਦੇ ਵੱਲੋਂ ਵਕਫ ਸੰਸ਼ੋਧਨ ਬਿੱਲ ਜਿਹੜਾ ਉਹ ਪੇਸ਼ ਕੀਤਾ ਜਾਏਗਾ। ਔਰ ਇਹਦੇ ਵਿੱਚ ਸੰਸਦੀ ਕਾਰਜ ਮੰਤਰੀ ਨੇ ਕਿਰਨ ਰਿਜਿਜੂ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਇਹਦੀ ਪੂਰੀ ਤਿਆਰੀ ਕਰ ਲਈ ਹੈ ਔਰ ਭਲਕੇ ਅਸੀਂ ਇਸ ਨੂੰ ਸੰਸਦ ਦੇ ਵਿੱਚ ਪੇਸ਼ ਕਰਾਂਗੇ। ਔਰ ਉਹਨਾਂ ਨੇ ਕਿਹਾ ਕਿ ਇਹਦੇ ਉੱਤੇ ਬਹਿਸ ਦੀ ਸ਼ਾਇਦ ਹੁਣ ਲੋੜ ਨਹੀਂ ਹੈ, ਕਿਉਂਕਿ ਸੰਸਦ ਤੋਂ ਬਾਹਰ ਵੀ ਇਹਦੇ ਉੱਤੇ ਬਹੁਤ ਸਾਰੀ ਬਹਿਸ ਹੋ ਚੁੱਕੀ ਹੈ ਔਰ ਇਹਦੇ ਲਈ ਸਪੈਸ਼ਲ ਜੇਪੀਸੀ ਬਣਾਈ ਗਈ ਸੀ ਔਰ ਉਸ ਜੇਪੀਸੀ ਦੇ ਵੱਲੋਂ ਵੀ ਪਿਛਲੇ ਸਮੇਂ ਦੇ ਵਿੱਚ ਕਈ ਮੀਟਿੰਗਾਂ ਹੋਈਆਂ ਨੇ, ਪਰ ਉਹਨਾਂ ਮੀਟਿੰਗਾਂ ਦੇ ਵਿੱਚ ਤਲਖੀ ਜ਼ਰੂਰ ਨਜ਼ਰ ਆਈ ਹੈ। ਸਰਕਾਰ ਦਾ ਪੱਖ ਅਲੱਗ ਰਿਹਾ ਹੈ ਔਰ ਵਿਰੋਧੀ ਧਿਰਾਂ ਦੇ ਵੱਲੋਂ ਇਸ ਨੂੰ ਸਿੱਧੇ ਤੌਰ ਦੇ ਉੱਤੇ ਕਿਸੇ ਸੰਗਠਨ ਦੇ ਉੱਪਰ ਉਹਦੇ ਵਿੱਚ ਦਖਲਅੰਦਾਜ਼ੀ ਦੱਸਿਆ ਜਾ ਰਿਹਾ ਸੀ। ਸੋ ਭਲਕੇ ਹੁਣ ਜਦੋਂ ਪੂਰੇ ਸੰਸਦ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਲੋਕਾਂ ਦਾ ਰਿਐਕਸ਼ਨ ਕਿੱਦਾਂ ਦਾ ਰਹਿੰਦਾ, ਉਹ ਦੇਖਣਾ ਹੋਏਗਾ। ਪਰ ਸਰਕਾਰ ਇਹਦੇ ਉੱਤੇ ਚਰਚਾ ਕਰਨ ਦੇ ਲਈ ਔਰ ਵਿਰੋਧੀ ਧਿਰਾਂ ਨੂੰ ਇਹਦੇ ਵਿੱਚ ਹਿੱਸਾ ਲੈਣ ਦੇ ਲਈ ਜ਼ਰੂਰ ਉਹਨਾਂ ਨੇ ਕਿਹਾ ਕਿ ਤੁਸੀਂ ਹਿੱਸਾ ਲਓ, ਤੁਸੀਂ ਇਹਦੇ ਵਿੱਚ ਚਰਚਾ ਦਾ ਚਰਚਾ ਦੇ ਵਿੱਚ ਸ਼ਾਮਲ ਹੋਵੋ, ਪਰ ਚਰਚਾ ਕਿੰਨੀ ਕੁ ਸਾਰਥਕ ਰਹਿੰਦੀ ਹੈ ਉਹ ਦੇਖਣਾ ਹੋਏਗਾ, ਕਿਉਂਕਿ ਕੇਂਦਰ ਸਰਕਾਰ ਵਕਫ ਬੋਰਡ ਐਕਟ ਜਿਹੜਾ ਉਸ ਨੂੰ ਉਹਦੇ ਵਿੱਚ ਚਾਲੀ ਬਦਲਾਅ ਕਰਨਾ ਚਾਹੁੰਦੀ ਹੈ ਔਰ ਇਸੇ ਦੇ ਮਕਸਦ ਦੇ ਨਾਲ ਇਹਦੇ ਵਿੱਚ ਚਾਲੀ ਬਦਲਾਅ ਦੇ ਵਿੱਚ ਵੱਡਾ ਬਦਲਾਅ ਇਹ ਹੋਏਗਾ ਕਿ ਉਸ ਤੋਂ ਪਹਿਲਾਂ ਵਕਫ ਬੋਰਡ ਦੇ ਵਿੱਚ ਹਮੇਸ਼ਾ ਮੁਸਲਿਮ ਸਮੁਦਾਇ ਦੇ ਲੋਕ ਜਿਹੜੇ ਸੀ ਉਹ ਰਹਿੰਦੇ ਸੀ, ਪਰ ਹੁਣ ਇਸ ਤੋਂ ਇਲਾਵਾ ਗੈਰ ਮੁਸਲਿਮ ਦੀ ਵੀ ਐਂਟਰੀ ਹੋਏਗੀ। ਇਹਦੇ ਵਿੱਚ ਕਦੇ ਵੀ ਵਕਫ ਬੋਰਡ ਦੇ ਮੈਨੇਜਮੈਂਟ ਦੇ ਵਿੱਚ ਮਹਿਲਾ ਨੂੰ ਨਹੀਂ ਸੀ ਰੱਖਿਆ ਗਿਆ, ਇਸ ਦੇ ਵਿੱਚ ਹੁਣ ਮਹਿਲਾ ਦੀ ਵੀ ਐਂਟਰੀ ਹੋਏਗੀ। ਔਰ ਇਹਦੇ ਨਾਲ ਸਰਕਾਰ ਦਾ ਕਹਿਣਾ ਇਹ ਹੈ ਕਿ ਇਹਦੇ ਨਾਲ ਇਸ ਸੰਗਠਨ ਦੇ ਵਿੱਚ ਪਾਰਦਰਸ਼ਤਾ ਹੋਰ ਵਧੇਗੀ। ਇਸ ਕਰਕੇ ਇਹਨਾਂ ਲੋਕਾਂ ਨੂੰ ਔਰ ਇਹ ਮਹਿਲਾਵਾਂ ਨੂੰ ਇਹਦੇ ਵਿੱਚ ਸ਼ਾਮਲ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ। ਔਰ ਇਸ ਚਾਲੀ ਜਿਹੜੇ ਸੋਧ ਦੀ ਆਪਾਂ ਗੱਲ ਕਰਦੇ ਹਾਂ, ਬਦਲਾਵਾਂ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਸਰਕਾਰ ਦੀ ਸਰਕਾਰ ਦਾ ਕੰਟਰੋਲ ਜਿਹੜਾ ਉਹ ਸਿੱਧੇ ਤੌਰ ਦੇ ਉੱਤੇ ਵਕਫ ਬੋਰਡ ਦੇ ਵਿੱਚ ਵਧਣ ਵਾਲਾ ਹੈ ਆਉਣ ਵਾਲੇ ਟਾਈਮ ਦੇ ਵਿੱਚ। ਫਿਲਹਾਲ ਸਰਕਾਰ ਦਾ ਕੋਈ ਵੀ ਕੰਟਰੋਲ ਵਕਫ ਬੋਰਡ ਦੇ ਵਿੱਚ ਨਹੀਂ ਹੁੰਦਾ, ਪਰ ਹੁਣ ਜਿਵੇਂ ਇਹਦੇ ਵਿੱਚ ਚਾਲੀ ਬਦਲਾਅ ਹੋਣਗੇ, ਉਹਨਾਂ ਚਾਲੀ ਬਦਲਾਅ ਦੇ ਨਾਲ ਵਕਫ ਬੋਰਡ ਦੇ ਵਿੱਚ ਸਰਕਾਰ ਦੀ ਜਿਹੜੀ ਦਖਲ ਹੈ ਉਹ ਹੋਰ ਵਧੇਗੀ। ਦੇਸ਼ ਦੇ ਵਿੱਚ ਬੱਤੀ ਵਕਫ ਬੋਰਡ ਸੰਪਤੀਆਂ ਨੂੰ ਲੈ ਕੇ ਅਲੱਗ-ਅਲੱਗ ਦਾਅਵੇ ਕੀਤੇ ਜਾਂਦੇ ਨੇ ਕਿ ਕਿੰਨੀ ਜਗ੍ਹਾ ਉਹਨਾਂ ਦੇ ਕੋਲ ਹੈ, ਕਿੰਨੀ ਜਗ੍ਹਾ ਨਹੀਂ ਹੈ। ਪਰ ਦੋ ਹਜ਼ਾਰ ਬਾਈ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਇੱਕ ਅੰਕੜਾ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਵਕਫ ਬੋਰਡ ਦੇ ਕੋਲ ਪੂਰੇ ਦੇਸ਼ ਦੇ ਵਿੱਚ ਨੌ ਪੁਆਇੰਟ ਚਾਰ ਲੱਖ ਏਕੜ ਜ਼ਮੀਨ ਉਹਨਾਂ ਦੇ ਕੋਲ ਮੌਜੂਦ ਹੈ। ਸਿੱਧੇ ਤੌਰ ਤੇ ਸੌਖੀ ਭਾਸ਼ਾ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀਏ ਤੇ ਰੇਲਵੇ ਤੇ ਰੱਖਿਆ ਮੰਤਰਾਲੇ ਤੋਂ ਬਾਅਦ ਦੇਸ਼ ਦੇ ਵਿੱਚ ਸਭ ਤੋਂ ਵੱਧ ਜਗ੍ਹਾ ਜਿਹੜੀ ਹੈ ਉਹ ਵਕਫ ਬੋਰਡ ਦੇ ਕੋਲ ਹੈ। ਮਤਲਬ ਦੇਸ਼ ਦੇ ਉਹ ਅਦਾਰੇ ਦੋ ਜਿਹੜੇ ਦੇਸ਼ ਨੂੰ ਚਲਾਉਣ ਦੇ ਵਿੱਚ ਅਹਿਮ ਯੋਗਦਾਨ ਰੱਖਦੇ ਨੇ ਜਾਂ ਕਨੈਕਟੀਵਿਟੀ ਦੇ ਲਈ ਅਹਿਮ ਯੋਗਦਾਨ ਰੱਖਦੇ ਨੇ, ਰੇਲਵੇ ਔਰ ਰੱਖਿਆ ਮੰਤਰਾਲੇ। ਉਸ ਤੋਂ ਬਾਅਦ ਜੇ ਕਿਸੇ ਕੋਲ ਸਭ ਤੋਂ ਵੱਧ ਜਗ੍ਹਾ ਦੇਸ਼ ਦੇ ਵਿੱਚ ਹੈ ਉਹ ਵਕਫ ਬੋਰਡ ਦੇ ਕੋਲ ਹੈ, ਕਿਉਂਕਿ ਵਕਫ ਬੋਰਡ ਕਿਸੇ ਵੀ ਜਗ੍ਹਾ ਦੇ ਉੱਤੇ ਜਾ ਕੇ ਜਦੋਂ ਆਪਦਾ ਦਾਅਵਾ ਪੇਸ਼ ਕਰ ਦਿੰਦਾ ਸੀ ਤੇ ਫਿਰ ਕਿਸੇ ਦੀ ਵੀ ਅਪੀਲ ਦਲੀਲ ਉਸ ਦੇ ਉੱਤੇ ਨਹੀਂ ਚੱਲਦੀ ਸੀ। ਪਰ ਹੁਣ ਸਰਕਾਰ ਸਿੱਧੇ ਤੌਰ ਦੇ ਉੱਤੇ ਇਹਦੇ ਵਿੱਚ ਆਪ ਦੀ ਦਖਲ ਅੰਦਾਜ਼ੀ ਵਧਾ ਰਿਹਾ ਹੈ ਔਰ ਉਸ ਦੇ ਨਾਲ ਹੁਣ ਇਸ ਬਿੱਲ ਨੂੰ ਲੈ ਕੇ ਕੱਲ ਸੰਸਦ ਦੇ ਵਿੱਚ ਕਿੰਨਾ ਕੁ ਹੰਗਾਮਾ ਹੁੰਦਾ ਉਹ ਦੇਖਣਾ ਹੋਏਗਾ। ਪਰ ਸਰਕਾਰ ਇਸ ਰੌਂ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਭਲਕੇ ਪਹਿਲਾਂ ਲੋਕ ਸਭਾ ਦੇ ਵਿੱਚ, ਫਿਰ ਉਸ ਤੋਂ ਬਾਅਦ ਰਾਜ ਸਭਾ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾ ਸਕਦਾ ਹੈ ਔਰ ਸਰਕਾਰ ਦੀ ਮਨਸ਼ਾ ਰਹੇਗੀ ਕਿ ਇਸ ਨੂੰ ਪਾਸ ਜਲਦ ਤੋਂ ਜਲਦ ਕਰਵਾ ਲਿਆ ਜਾਏ। ਤੀਹ ਮਾਰਚ ਨੂੰ ਪ੍ਰਧਾਨ ਮੰਤਰੀ ਮੋਦੀ ਨਾਗਪੁਰ ਦੇ ਵਿੱਚ ਆਰਐਸਐਸ ਦੇ ਮੁੱਖ ਦਫ਼ਤਰ ਦੇ ਵਿੱਚ ਪਹੁੰਚੇ, ਯਾਨੀ ਕਿ ਆਪਣੇ ਹੀ ਮੁੱਖ ਦਫ਼ਤਰ ਦੇ ਵਿੱਚ ਪਹੁੰਚੇ, ਕਿਉਂਕਿ ਉਹ ਆਰਐਸਐਸ ਦੇ ਕਾਰਜਕਰਤਾ ਨੇ ਔਰ ਬਹੁਤ ਲੰਬਾ ਸਮਾਂ ਉਹਨਾਂ ਨੇ ਨਾਗਪੁਰ ਦੇ ਵਿੱਚ ਵੀ ਬਿਤਾਇਆ ਹੋਏਗਾ। ਪਰ ਦੋ ਹਜ਼ਾਰ ਚੌਦਾਂ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਦਾ ਅਫੀਸ਼ੀਅਲ ਤੌਰ ਦੇ ਉੱਤੇ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ ਆਰਐਸਐਸ ਦੇ ਕਾਰਿਆਲੇ ਦਾ ਇਹ ਪਹਿਲਾ ਦੌਰਾ ਸੀ, ਕਿਉਂਕਿ ਉਸ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਮੋਦੀ ਜਿੱਤਦੇ ਨੇ, ਉਸ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਨਾਂ ਨੇ ਪ੍ਰਚਾਰ ਦੇ ਦੌਰਾਨ ਉਹ ਉੱਥੇ ਗਏ ਸੀ, ਪਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹਨਾਂ ਦਾ ਤੀਸਰਾ ਕਾਰਜਕਾਲ ਹੈ, ਪਰ ਪ੍ਰਧਾਨ ਮੰਤਰੀ ਮੋਦੀ ਉੱਥੇ ਇੱਕ ਵਾਰ ਵੀ ਉਹਨਾਂ ਦਾ ਅਫੀਸ਼ੀਅਲੀ ਵਿਜ਼ਿਟ ਜਿਹੜਾ ਸੀ ਉਹ ਨਹੀਂ ਹੋਇਆ ਸੀ। ਔਰ ਤੀਹ ਮਾਰਚ ਨੂੰ ਪ੍ਰਧਾਨ ਮੰਤਰੀ ਮੋਦੀ ਆਰਐਸਐਸ ਦੇ ਮੁਖਿਆਲੇ ਪਹੁੰਚੇ ਔਰ ਉਹਨਾਂ ਨੇ ਆਰਐਸਐਸ ਦਾ ਮੁੱਖ ਦੌਰਾ ਕਰਨ ਵਾਲੇ ਇਹ ਦੂਸਰੇ ਪ੍ਰਧਾਨ ਮੰਤਰੀ ਸੀ। ਮੇਰੇ ਖਿਆਲ ਇਸ ਤੋਂ ਪਹਿਲਾਂ ਸ਼ਾਇਦ ਅਟਲ ਬਿਹਾਰੀ ਵਾਜਪੇਈ ਸੀ, ਮੈਂ ਕਨਫਰਮ ਨਹੀਂ ਹੈ, ਪਰ ਉਹਨਾਂ ਤੋਂ ਇਲਾਵਾ ਲੱਗਦਾ ਨਹੀਂ ਹੈ ਕਿ ਕਿਸੇ ਹੋਰ ਨੇ ਵੀ ਉੱਥੇ ਦਾ ਦੌਰਾ ਕੀਤਾ ਹੋਵੇਗਾ। ਔਰ ਪ੍ਰਧਾਨ ਮੰਤਰੀ ਮੋਦੀ ਦੂਸਰੇ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਦੇ ਵੱਲੋਂ ਅਫੀਸ਼ੀਅਲੀ ਤੌਰ ਦੇ ਉੱਤੇ ਦੌਰਾ ਕੀਤਾ ਗਿਆ ਸੀ। ਪਰ ਜਦੋਂ ਪ੍ਰਧਾਨ ਮੰਤਰੀ ਉੱਥੇ ਗਏ ਤੇ ਸ਼ਿਵ ਸੈਨਾ ਦੇ ਆਗੂ ਨੇ ਸੰਜੇ ਰਾਉਤ, ਉਹਨਾਂ ਦੇ ਵੱਲੋਂ ਇੱਕ ਸਵਾਲ ਖੜਾ ਕੀਤਾ ਗਿਆ। ਉਹ ਕਹਿੰਦੇ ਕਿ ਪ੍ਰਧਾਨ ਮੰਤਰੀ ਮੋਦੀ ਇਸ ਕਰਕੇ ਗਏ ਸੀ ਨਾਗਪੁਰ, ਉਹ ਆਪਣੀ ਰਿਟਾਇਰਮੈਂਟ ਦਾ ਪਲਾਨ ਕਰਨ ਗਏ ਸੀ ਔਰ ਆਰਐਸਐਸ ਦੇ ਮੁਖੀ ਨੂੰ ਇਹ ਦੱਸਣ ਗਏ ਸੀ ਕਿ ਮੈਂ ਹੁਣ ਜਦੋਂ ਰਿਟਾਇਰ ਹੋ ਜਾਣਾ ਫਿਰ ਮੇਰੀ ਡਿਊਟੀ ਤੁਸੀਂ ਕਿੱਥੇ ਲਾਣੀ ਹੈ, ਮਤਲਬ ਮੇਰਾ ਵੀ ਧਿਆਨ ਰੱਖਣਾ ਹੈ। ਇਹ ਇਹ ਇਲਜ਼ਾਮ ਲਗਾਏ ਗਏ ਔਰ ਇਹਦੀ ਇਹਦੀ ਚਰਚਾ ਸ਼ੁਰੂ ਹੋਈ। ਆਖਰ ਇਹਦੀ ਚਰਚਾ ਸ਼ੁਰੂ ਕਿਉਂ ਹੋਈ, ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਸਤੰਬਰ ਦੇ ਵਿੱਚ ਪਝੱਤਰ ਸਾਲਾਂ ਦੇ ਹੋ ਜਾਣਗੇ ਔਰ ਆਰਐਸਐਸ ਦੇ ਸੰਵਿਧਾਨ ਦੇ ਵਿੱਚ ਜਾਂ ਭਾਜਪਾ ਦੇ ਸੰਵਿਧਾਨ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਪਝੱਤਰ ਸਾਲ ਦੀ ਉਮਰ ਤੋਂ ਵੱਧ ਕੋਈ ਵੀ ਰਾਜਨੀਤੀ ਦੇ ਵਿੱਚ ਨਹੀਂ ਰਹਿੰਦਾ। ਚਾਹੇ ਤੁਸੀਂ ਮੁਰਲੀ ਮਨੋਹਰ ਜੋਸ਼ੀ ਦੀ ਗੱਲ ਕਰੋ, ਚਾਹੇ ਤੁਸੀਂ ਲਾਲ ਕ੍ਰਿਸ਼ਨ ਅਡਵਾਨੀ ਦੀ ਗੱਲ ਕਰੋ। ਪਿਛਲੇ ਸਮਿਆਂ ਦੇ ਵਿੱਚ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਬਣਦੇ ਨੇ ਤੇ ਇਹ ਦੋਵੇਂ ਆਗੂ ਜਿਹੜੇ ਸੀ, ਮੁਰਲੀ ਮਨੋਹਰ ਜੋਸ਼ੀ ਔਰ ਲਾਲ ਕ੍ਰਿਸ਼ਨ ਅਡਵਾਨੀ, ਉਹ ਪਝੱਤਰ ਸਾਲਾਂ ਦੇ ਜਿਵੇਂ ਹੀ ਹੋਏ ਫਿਰ ਉਹਨਾਂ ਨੂੰ ਆਰਾਮ ਦੇ ਦਿੱਤਾ ਗਿਆ ਸੀ, ਮਤਲਬ ਉਹਨਾਂ ਨੂੰ ਅੱਗੇ ਰਾਜਨੀਤੀ ਦੇ ਵਿੱਚ ਕੰਟੀਨਿਊ ਨਹੀਂ ਕਰਨ ਦਿੱਤਾ ਗਿਆ। ਸੋ ਉਦੋਂ ਤੋਂ ਹੀ ਇਹ ਚਰਚਾ ਚੱਲ ਰਹੀ ਹੈ। ਮਤਲਬ ਇਹ ਸਿਰਫ ਦੋ ਵਿਅਕਤੀ ਨਹੀਂ, ਇਸ ਤੋਂ ਇਲਾਵਾ ਵੀ ਬਹੁਤ ਸਾਰੇ, ਕੇਸ਼ੂ ਭਾਈ ਪਟੇਲ ਮੁੱਖ ਮੰਤਰੀ ਰਹੇ ਗੁਜਰਾਤ ਦੇ, ਉਹਨਾਂ ਦੇ ਨਾਲ ਵੀ ਇਸੇ ਤਰੀਕੇ ਨਾਲ ਹੋਇਆ। ਮਤਲਬ ਕਿ ਬਹੁਤ ਸਾਰੇ ਐਸੇ ਭਾਜਪਾ ਦੇ ਆਗੂ ਸੀ ਜਿਨ੍ਹਾਂ ਨੂੰ ਪਝੱਤਰ ਸਾਲ ਦੀ ਉਮਰ ਤੋਂ ਬਾਅਦ ਫਿਰ ਅੱਗੇ ਕੰਟੀਨਿਊ ਨਹੀਂ ਕਰਵਾਇਆ ਗਿਆ ਰਾਜਨੀਤੀ ਦੇ ਵਿੱਚ। ਸੋ ਪ੍ਰਧਾਨ ਮੰਤਰੀ ਮੋਦੀ ਵੀ ਹੁਣ ਸਤੰਬਰ ਦੇ ਵਿੱਚ, ਸਤੰਬਰ ਦੋ ਹਜ਼ਾਰ ਪੱਚੀ ਨੂੰ ਪਝੱਤਰ ਸਾਲਾਂ ਦੇ ਹੋ ਜਾਣਗੇ। ਸੋ ਇਸ ਕਰਕੇ ਕਿਆਸ ਰਾਈਆਂ ਪਹਿਲਾਂ ਤੋਂ ਹੀ ਚੱਲ ਰਹੀਆਂ ਸੀ। ਪਿਛਲੇ ਸਮਿਆਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ ਕਿਹਾ ਜਾਂਦਾ ਰਿਹਾ ਕਿ ਮੋਦੀ ਜੀ ਤੋਂ ਬਸ ਇਸ ਵਾਰ ਇਲੈਕਸ਼ਨ ਹੀ ਲੜਵਾ ਰਹੇ हैं, फिर आगे वो नहीं चलेंगे क्योंकि पचहत्तर साल उनके संविधान के मुताबिक। ਇਹ ਇਹ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਿਹਾ ਜਾਂਦਾ ਰਿਹਾ ਕਿ ਪਝੱਤਰ ਸਾਲ ਦੇ ਹੋ ਜਾਣਗੇ ਮੋਦੀ ਔਰ ਮੋਦੀ ਨੂੰ ਸਾਈਡ ਤੇ ਕਰ ਦਿੱਤਾ ਜਾਏਗਾ, ਕਿਉਂਕਿ ਬੀਜੇਪੀ ਦੇ ਸੰਵਿਧਾਨ ਦੇ ਵਿੱਚ ਪਝੱਤਰ ਸਾਲ ਤੋਂ ਬਾਅਦ ਕਿਸੇ ਨੂੰ ਰਾਜਨੀਤੀ ਦੇ ਵਿੱਚ ਅੱਗੇ ਨਹੀਂ ਵਧਣ ਦਿੱਤਾ ਜਾਂਦਾ। ਪਰ ਹੁਣ ਇਹ ਚਰਚਾ ਇਸ ਕਰਕੇ ਚੱਲ ਪਈ ਕਿਉਂਕਿ ਉਹ ਮੁਖਿਆਲਿਆ ਗਏ ਸੀ ਔਰ ਇਸ ਕਰਕੇ ਸੰਜੇ ਰਾਉਤ ਦੇ ਵੱਲੋਂ ਕਿਹਾ ਗਿਆ ਕਿ ਉਹ ਤਾਂ ਤਾਂ ਗਏ ਸੀਗੇ ਕਿ ਹੁਣ ਤੁਸੀਂ ਦੱਸੋ ਜੀ ਅੱਗੇ ਮੈਂ ਕੀ ਕਰਨਾ ਹੈ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਆਉਣ ਵਾਲਾ ਪ੍ਰਧਾਨ ਮੰਤਰੀ ਮੋਦੀ ਦਾ ਜਿਹੜਾ ਉੱਤਰਾਧਿਕਾਰੀ ਹੋਏਗਾ, ਜਾਨਸ਼ੀਨ ਹੋਏਗਾ, ਉਹ ਮਹਾਰਾਸ਼ਟਰ ਦਾ ਹੀ ਹੋ ਸਕਦਾ ਹੈ। ਸਿੱਧੇ ਤੌਰ ਦੇ ਉੱਤੇ ਉਹਨਾਂ ਦਾ ਇਸ਼ਾਰਾ ਦਵਿੰਦਰ ਫਡਨਵੀਸ ਵੱਲ ਹੋ ਸਕਦਾ ਹੈ ਜਾਂ ਹੋਰ ਕਈ ਆਗੂ ਨੇ, ਉੱਥੋਂ ਗਡਕਰੀ ਵੀ ਮੌਜੂਦ ਨੇ। ਗਡਕਰੀ ਬਹੁਤ ਵਾਰ ਚਾਹਵਾਨ ਵਿਖੇ ਨੇ ਪ੍ਰਧਾਨ ਮੰਤਰੀ ਬਣਨ ਦੇ ਔਰ ਆਪਦੇ ਆਪ ਨੂੰ ਉਹ ਕੈਪੇਬਲ ਵੀ ਮੰਨਦੇ ਨੇ। ਸੋ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਕਿ ਅਗਲਾ ਜਿਹੜਾ ਜਾਨਸ਼ੀਨ ਹੋ ਸਕਦਾ ਉਹ ਮਹਾਰਾਸ਼ਟਰ ਤੋਂ ਹੋਏਗਾ। ਸੋ ਇਹ ਚਰਚਾ ਜਿਹੜੀ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਕਿ ਵਾਕਈ ਪ੍ਰਧਾਨ ਮੰਤਰੀ ਮੋਦੀ ਪਝੱਤਰ ਸਾਲ ਹੋਣ ਤੋਂ ਬਾਅਦ ਕੀ ਉਹ ਆਪਣੀ ਕੁਰਸੀ ਜਿਹੜੀ ਉਹ ਛੱਡ ਦੇਣਗੇ। ਪਰ ਦਵਿੰਦਰ ਫਡਨਵੀਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਦਵਿੰਦਰ ਫਡਨਵੀਸ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ ਮੌਜੂਦਾ ਔਰ ਸੰਘ ਦੇ ਬਹੁਤ ਹੀ ਕਰੀਬੀ ਨੇ।
ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਉਹਨਾਂ ਨੇ ਕਰਕੇ ਕਿਹਾ ਕਿ ਇਹ ਬਿਲਕੁਲ ਗਲਤ ਹੈ, ਪ੍ਰਧਾਨ ਮੰਤਰੀ ਮੋਦੀ ਹੀ ਸਾਡਾ ਮਾਰਗਦਰਸ਼ਨ ਕਰਨਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਉਨੱਤੀ ਦੀਆਂ ਚੋਣਾਂ ਦੇ ਵਿੱਚ ਵੀ ਪ੍ਰਧਾਨ ਮੰਤਰੀ ਮੋਦੀ ਦੇ ਚਿਹਰੇ ਦੇ ਉੱਪਰ ਹੀ ਭਾਜਪਾ ਦੇ ਵੱਲੋਂ ਚੋਣਾਂ ਲੜੀਆਂ ਜਾਣਗੀਆਂ। ਇਹ ਦਵਿੰਦਰ ਫੜਨਵੀਸ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ। ਨੰਬਰ ਦੋ, ਉਹ ਕਹਿੰਦੇ ਕਿ ਭਾਰਤੀ ਸੰਸਕ੍ਰਿਤੀ ਇਹ ਕਦੇ ਨਹੀਂ ਇਹ ਦੱਸਦੀ ਕਿ ਜਦੋਂ ਪਿਓ ਪਿਓ ਬੈਠਾ ਹੋਵੇ ਤੇ ਪੁੱਤਰ ਕਿਹੜੇ ਨੂੰ ਪਿਓ ਦੀ ਜਗ੍ਹਾ ਤੇ ਬਿਠਾਣਾ। ਕਹਿੰਦੇ ਭਾਰਤੀ ਸੰਸਕ੍ਰਿਤੀ ਨਹੀਂ ਹੈ, ਜੇ ਪਿਤਾ ਬੈਠਾ ਹੈ ਤੇ ਪਿਤਾ ਜਦੋਂ ਤੱਕ ਬੈਠਾ ਹੈ ਉਦੋਂ ਤੱਕ ਉਹਦੀ ਚੱਲਦੀ ਹੈ, ਉਹਦੇ ਹੁੰਦਿਆਂ ਪੁੱਤਰ ਦੇ ਪੁੱਤਰ ਕਿਹੜਾ ਜਾ ਕੇ ਪਿਓ ਦੀ ਜਗ੍ਹਾ ਤੇ ਬੈਠੇਗਾ, ਕਹਿੰਦੇ ਇਹ ਸਾਡੇ ਭਾਰਤੀ ਸੰਸਕ੍ਰਿਤੀ ਦੇ ਵਿੱਚ ਨਹੀਂ ਹੈ। ਹਾਂ, ਉਹਨਾਂ ਨੇ ਕਿਹਾ ਸੰਜੇ ਰਾਉਤ ਜਿਹੜੀ ਗੱਲ ਕਰ ਰਹੇ ਨੇ, ਮੁਗਲਾਂ ਦੇ ਵਿੱਚ ਐਸਾ ਹੁੰਦਾ ਸੀ ਵੀ ਪਿਓ ਹੀ ਪੁੱਤ ਨੂੰ ਮਾਰ ਕੇ ਫਿਰ ਉਹਦੀ ਗੱਦੀ ਦੇ ਉੱਤੇ ਬੈਠ ਜਾਂਦਾ ਸੀ, ਇਹ ਮੁਗਲਾਂ ਦੇ ਵਿੱਚ ਹੁੰਦਾ ਸੀ ਔਰ ਇਸ ਕਰਕੇ ਉਹਨਾਂ ਦੀ ਮਾਨਸਿਕਤਾ ਮੁਗਲਾਂ ਵਾਲੀ ਹੈ। ਉਹ ਉਹ ਆਪਣੇ ਦਿਮਾਗ ਦੇ ਹਿਸਾਬ ਦੇ ਨਾਲ ਸਹੀ ਸੋਚ ਰਹੇ ਨੇ, ਪਰ ਭਾਰਤੀ ਸੰਸਕ੍ਰਿਤੀ ਦੇ ਵਿੱਚ ਐਸਾ ਕੁਝ ਨਹੀਂ ਹੁੰਦਾ। ਔਰ ਪ੍ਰਧਾਨ ਮੰਤਰੀ ਮੋਦੀ ਦੋ ਹਜ਼ਾਰ ਉਨੱਤੀ ਦੇ ਵਿੱਚ ਵੀ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ, ਸਾਡੇ ਕੈਂਡੀਡੇਟ ਦੇ ਤੌਰ ਦੇ ਉੱਤੇ ਚੋਣਾਂ ਲੜਨਗੇ। ਇਸ ਕਰਕੇ ਇਹਨਾਂ ਚਰਚਾ ਦੇ ਉੱਪਰ ਸਿੱਧੇ ਤੌਰ ਦੇ ਉੱਤੇ ਦਵਿੰਦਰ ਫੜਨਵੀਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵਿਰਾਮ ਲਗਾ ਦਿੱਤਾ ਗਿਆ। ਅਗਲੀ ਖਬਰ ਲੁਧਿਆਣਾ ਦੇ ਲੋਕਾਂ ਦੇ ਨਾਲ ਜੁੜੀ ਹੋਈ ਹੈ। ਜੇਕਰ ਤੁਸੀਂ ਲੁਧਿਆਣਾ ਦੇ ਪੱਛਮੀ ਲੁਧਿਆਣਾ ਦੇ ਵਿੱਚ ਰਹਿੰਦੇ ਹੋ ਤੇ ਫਿਰ ਤੁਹਾਡੇ ਘਰ ਦਾ ਕੋਈ ਸਰਕਾਰੀ ਕੰਮ ਕਰਵਾਉਣ ਵਾਲਾ ਹੈ ਜਾਂ ਤੁਸੀਂ ਸਰਕਾਰੀ ਦਫ਼ਤਰ ਦੇ ਵਿੱਚ ਕੋਈ ਕੰਮ ਕਰਵਾਉਣਾ ਤੇ ਤੁਹਾਨੂੰ ਕਿਸੇ ਵੀ ਸਰਕਾਰੀ ਦਫ਼ਤਰ ਤੱਕ ਜਾਣ ਦੀ ਲੋੜ ਨਹੀਂ। ਸ਼ਾਇਦ ਸ਼ਾਇਦ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਲੁਧਿਆਣਾ ਪੱਛਮੀ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਚੋਣਾਂ ਆ ਰਹੀਆਂ ਨੇ ਔਰ ਜਦੋਂ ਤੁਸੀਂ ਸਵੇਰ ਨੂੰ ਅਜੇ ਘਰੇ ਉੱਠੋਗੇ ਤੇ ਤੁਹਾਡੇ ਘਰਾਂ ਦੇ ਉੱਤੇ, ਤੁਹਾਡੇ ਦਰਾਂ ਦੇ ਉੱਤੇ ਤੁਹਾਨੂੰ ਕੋਈ ਨਾ ਕੋਈ ਸਿਆਸੀ ਪਾਰਟੀ ਦਾ ਲੀਡਰ ਜ਼ਰੂਰ ਮਿਲੇਗਾ ਕਿਉਂਕਿ ਚੋਣਾਂ ਆਉਣ ਵਾਲੀਆਂ ਨੇ। ਸੋ ਤੁਹਾਡੇ ਘਰ ਬੈਠਿਆਂ ਦੇ ਸਾਰੇ ਕੰਮ ਹੋਣਗੇ। ਔਰ ਇਹ ਅਕਸਰਾ ਹੁੰਦਾ ਹੈ ਕਿ ਜਦੋਂ ਜਿਹੜੇ ਇਲਾਕੇ ਦੇ ਵਿੱਚ ਚੋਣਾਂ ਆਉਣ ਵਾਲੀਆਂ ਹੁੰਦੀਆਂ ਨੇ ਉੱਥੇ ਫਿਰ ਲੋਕਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ, ਸਿਆਸੀ ਆਗੂ ਘਰ ਪਹੁੰਚਦੇ ਨੇ ਔਰ ਕਹਿੰਦੇ ਘਰ ਆ ਕੇ ਉਹਨਾਂ ਦੇ ਵੱਲੋਂ ਇੱਕੋ ਹੀ ਗੱਲ ਕਹੀ ਜਾਂਦੀ ਹੈ ਵੀ ਪਾਪਾ ਜੀ, ਬੀਬੀ ਜੀ, ਤੁਸੀਂ ਕਿਤੇ ਨਹੀਂ ਜਾਣਾ, ਤੁਸੀਂ ਕੰਮ ਦੱਸੋ ਕਿਹੜਾ ਹੋਣ ਵਾਲਾ ਹੈ। ਸੋ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਐਸੀ ਫੈਸਿਲਿਟੀ ਮਿਲਣ ਵਾਲੀ ਹੈ ਕਿਉਂਕਿ ਸਾਰੀਆਂ ਸਿਆਸੀ ਪਾਰਟੀਆਂ ਦਾ ਮੂੰਹ ਹੁਣ ਲੁਧਿਆਣਾ ਪੱਛਮੀ ਦੀ ਉਸ ਸੀਟ ਵੱਲ ਨੂੰ ਹੋ ਗਿਆ ਜਿੱਥੇ ਆਉਣ ਵਾਲੇ ਟਾਈਮ ਦੇ ਵਿੱਚ ਜਿਮਨੀ ਚੋਣ ਹੋਏਗੀ। ਸੋ ਅਰਵਿੰਦ ਕੇਜਰੀਵਾਲ ਹੁਣੀ ਵੀ ਅੱਜ ਤਿੰਨ ਦਿਨ ਦੇ ਦੌਰੇ ਦੇ ਉੱਤੇ ਲੁਧਿਆਣਾ ਪਹੁੰਚ ਰਹੇ ਨੇ। ਅੱਜ ਵੀ ਉਹ ਆਪਣੇ ਵਲੰਟੀਅਰਸ ਦੇ ਨਾਲ ਮੀਟ ਕਰਨਗੇ। ਉਸ ਤੋਂ ਬਾਅਦ ਕੱਲ੍ਹ ਉਹਨਾਂ ਦੇ ਵੱਲੋਂ ਇੱਕ ਰੈਲੀ ਕੀਤੀ ਜਾਏਗੀ ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਾਮਲ ਹੋਣਗੇ ਔਰ ਉਸ ਤੋਂ ਬਾਅਦ ਪਰਸੋਂ ਨੂੰ ਵੀ ਉਹਨਾਂ ਦਾ ਇੱਕ ਪ੍ਰੋਗਰਾਮ ਹੈ। ਮਤਲਬ ਤਿੰਨ ਦਿਨ ਦੇ ਦੌਰੇ ਦੇ ਉੱਤੇ ਅਰਵਿੰਦ ਕੇਜਰੀਵਾਲ ਮੌਜੂਦ ਰਹਿਣਗੇ ਲੁਧਿਆਣਾ ਦੇ ਵਿੱਚ। ਇਸ ਕਰਕੇ ਲੁਧਿਆਣਾ ਦੇ ਲੋਕਾਂ ਨੂੰ, ਖਾਸ ਕਰਕੇ ਲੁਧਿਆਣਾ ਪੱਛਮੀ ਦੇ ਲੋਕਾਂ ਨੇ ਜੇ ਕੋਈ ਜ਼ਰੂਰੀ ਕੰਮ ਕਰਵਾਉਣਾ ਹੈ ਤੇ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਕਿਸੇ ਵੀ ਸਿਆਸੀ ਲੀਡਰ ਦੇ, ਸਿਆਸੀ ਪਾਰਟੀ ਦੇ ਲੀਡਰ ਨੂੰ ਫੋਨ ਕਰੋ, ਮੈਨੂੰ ਲੱਗਦਾ ਤੁਹਾਡਾ ਘਰ ਬੈਠਿਆਂ ਦਾ ਹੀ ਕੰਮ ਹੋ ਜਾਣਾ। ਪਰ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਇਹ ਇਸ ਚੋਣ ਨੂੰ ਜਿੱਤਣ ਦੇ ਲਈ ਵਾਹ ਪੇਸ਼ ਜਿਹੜੀ ਲਾਣੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਭਾਰਤ ਭੂਸ਼ਣ ਆਸ਼ੂ ਨੂੰ ਕਾਂਗਰਸ ਪਾਰਟੀ ਆਪਦਾ ਉਮੀਦਵਾਰ ਬਣਾ ਸਕਦੀ ਹੈ, ਇਹਦੀਆਂ ਸੰਭਾਵਨਾ ਸੰਭਾਵਨਾਵਾਂ ਬਹੁਤ ਨੇ। ਉਹਦਾ ਕਾਰਨ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦਿੱਲੀ ਗਏ ਸੀ ਔਰ ਰਾਹੁਲ ਗਾਂਧੀ ਹੁਣਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਸੀ ਔਰ ਮੁਲਾਕਾਤ ਦੀ ਤਸਵੀਰ ਆ ਕੇ ਫਿਰ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਪਾਈ ਸੀ ਔਰ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਕੈਪਸ਼ਨ ਦੇ ਵਿੱਚ ਕਹਿਣ ਦੀ ਕੋਸ਼ਿਸ਼ ਕੀਤੀ ਸੀ ਕਿ ਰਾਹੁਲ ਗਾਂਧੀ ਉਹਨਾਂ ਦੇ ਵੱਲੋਂ ਥਾਪੜਾ ਦੇ ਦਿੱਤਾ ਗਿਆ ਵੀ ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਹੈ ਉਹ ਲੜਨ ਦੇ ਲਈ ਭਾਰਤ ਭੂਸ਼ਣ ਆਸ਼ੂ ਤਿਆਰ ਰਹਿਣ। ਭਾਰਤ ਭੂਸ਼ਣ ਆਸ਼ੂ ਦਾ ਨਾਮ ਇਸ ਕਰਕੇ ਖਾਸ ਹੈ ਕਿਉਂਕਿ ਭਾਰਤ ਭੂਸ਼ਣ ਆਸ਼ੂ ਪਹਿਲਾਂ ਵੀ ਲੁਧਿਆਣਾ ਪੱਛਮੀ ਤੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ, ਇਸ ਕਰਕੇ ਉਹਨਾਂ ਦੇ ਨਾਮ ਦੀ ਚਰਚਾ ਬਹੁਤ ਵੱਧ ਹੈ। ਹਿੰਦੂ ਲੀਡਰ ਨੇ, ਉਸ ਇਲਾਕੇ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਪਹਿਲਾਂ ਵੀ ਥੋੜੇ ਬਹੁਤੇ ਕੰਮ ਕੀਤੇ ਹੋਣਗੇ। ਸੋ ਉਹਦੇ ਆਧਾਰ ਦੇ ਉੱਤੇ ਇਹ ਭਾਰਤ ਭੂਸ਼ਣ ਆਸ਼ੂ ਦਾ ਨਾਮ ਅੱਗੇ ਚੱਲ ਰਿਹਾ। ਪਰ ਖਾਸ ਗੱਲ ਇਹ ਹੈ ਕਿ ਕੱਲ ਭਾਰਤ ਭੂਸ਼ਣ ਆਸ਼ੂ ਦੇ ਘਰ ਇੱਕ ਬੈਠਕ ਹੋਈ। ਉਸ ਬੈਠਕ ਦੇ ਵਿੱਚ ਦਸ ਦੇ ਕਰੀਬ ਐਸੇ ਸਾਬਕਾ ਵਿਧਾਇਕ ਜਾਂ ਮੌਜੂਦਾ ਵਿਧਾਇਕ ਮੌਜੂਦ ਹੋਏ, ਜਿਹਦੇ ਵਿੱਚ ਪ੍ਰਗਟ ਸਿੰਘ ਵੀ ਮੌਜੂਦ ਰਹੇ। ਔਰ ਉਸ ਮੌਕੇ ਦੇ ਉੱਤੇ ਖਾਸ ਗੱਲ ਇਹ ਰਹੀ ਕਿ ਨਾ ਐਲਓਪੀ ਪ੍ਰਤਾਪ ਸਿੰਘ ਬਾਜਵਾ ਉੱਥੇ ਮੌਜੂਦ ਸੀ, ਨਾ ਹੀ ਸੂਬਾ ਪ੍ਰਧਾਨ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਉੱਥੇ ਮੌਜੂਦ ਸੀ। ਔਰ ਰਾਜਾ ਵੜਿੰਗ ਐਮਪੀ ਵੀ ਨੇ ਲੁਧਿਆਣਾ ਤੋਂ, ਪਰ ਰਾਜਾ ਵੜਿੰਗ ਵੀ ਉੱਥੇ ਮੌਜੂਦ ਨਹੀਂ ਸੀ। ਰਾਜਾ ਵੜਿੰਗ ਦੇ ਨਾਲ ਤਲਖੀ ਜਿਹੜੀ ਆ ਭਾਰਤ ਭੂਸ਼ਣ ਆਸ਼ੂ ਦੇ ਪਿਛਲੇ ਸਮਿਆਂ ਦੇ ਵਿੱਚ ਚੱਲਦੀ ਹੋਈ, ਸਭ ਨੂੰ ਪਤਾ ਹੈ ਕਿ ਰਾਜਾ ਵੜਿੰਗ ਔਰ ਭਾਰਤ ਭੂਸ਼ਣ ਆਸ਼ੂ ਦੀ ਬਹੁਤੀ ਜ਼ਿਆਦਾ ਨਹੀਂ ਬਣਦੀ, ਕਿਉਂਕਿ ਭਾਰਤ ਭੂਸ਼ਣ ਆਸ਼ੂ ਪੱਕੇ ਦੋਸਤ ਰਹੇ ਨੇ ਰਵਨੀਤ ਬਿੱਟੂ ਦੇ। ਰਵਨੀਤ ਬਿੱਟੂ ਤੇ ਭਾਰਤ ਭੂਸ਼ਣ ਆਸ਼ੂ ਹਮੇਸ਼ਾ ਇੱਕ ਥਾਂ ਦੇ ਉੱਤੇ ਖੜੇ ਨਜ਼ਰ ਆਉਂਦੇ ਸੀ, ਪਰ ਹੁਣ ਰਾਜਾ ਵੜਿੰਗ ਆ ਗਏ ਨੇ। ਰਾਜਾ ਵੜਿੰਗ ਹੁਣਾਂ ਦੇ ਨਾਲ ਭਾਰਤ ਭੂਸ਼ਣ ਆਸ਼ੂ ਦੀ ਬਹੁਤੀ ਜ਼ਿਆਦਾ ਨਹੀਂ ਬਣਦੀ। ਔਰ ਇਹ ਵੀ ਇੱਕ ਕਾਰਨ ਦੱਸਿਆ ਜਾ ਰਿਹਾ ਕਿ ਬੀਤੇ ਕੱਲ੍ਹ ਜਿਹੜੀ ਬੈਠਕ ਹੋਈ ਹੈ, ਹਾਲਾਂਕਿ ਇਹ ਬੈਠਕ ਬੈਠਕ ਜਿਹੜੀ ਸੀ ਆਫੀਸ਼ੀਅਲ ਸੀਗੀ ਜਾਂ ਫਿਰ ਨਹੀਂ ਸੀ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਹੋ ਸਕਦਾ ਕਿ ਆਫੀਸ਼ੀਅਲ ਨਾ ਹੋਵੇ, ਪਰ ਇਹ ਵਿਧਾਇਕ ਸਾਰੇ ਵੈਸੇ ਉਹਨਾਂ ਦੇ ਘਰ ਗਏ ਹੋਣ ਔਰ ਇਕੱਠੇ ਹੋ ਕੇ ਸਿੱਧੇ ਤੌਰ ਦੇ ਉੱਤੇ ਸੂਬਾ ਪ੍ਰਧਾਨ ਨੂੰ ਵੀ ਔਰ ਰਾਹੁਲ ਗਾਂਧੀ ਹੁਣਾਂ ਨੂੰ ਵੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਕਿ ਭਾਈ ਅਸੀਂ ਆਪ ਦਾ ਕੈਂਡੀਡੇਟ ਜਿਹੜਾ ਭਾਰਤ ਭੂਸ਼ਣ ਆਸ਼ੂ ਨੂੰ ਮੰਨ ਲਿਆ ਤੇ ਤੁਸੀਂ ਵੀ ਹੁਣ ਅਨਾਉਂਸ ਕਰ ਦਿਓ। ਇਹ ਵੀ ਗੱਲ ਹੋ ਸਕਦੀ ਹੈ, ਜਿਹੜਾ ਉੱਥੇ ਦੋਵੇਂ ਵੱਡੇ ਆਗੂ ਕਾਂਗਰਸ ਪਾਰਟੀ ਦੇ ਮੌਜੂਦ ਨਹੀਂ ਸੀ। ਪਰ ਕਾਂਗਰਸ ਪਾਰਟੀ ਆਉਣ ਵਾਲੇ ਟਾਈਮ ਦੇ ਵਿੱਚ ਕੀ ਕਰਦੀ ਹੈ ਉਹ ਦੇਖਣਾ ਹੋਏਗਾ। ਇੱਕ ਪਾਸੇ ਭਾਜਪਾ ਐਸੀ ਸਿਆਸੀ ਪਾਰਟੀ ਜਿਹਨੇ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਮੁੱਖ ਮੰਤਰੀ ਲਗਾਉਣਾ ਹੁੰਦਾ ਹੈ ਤੇ ਉਹ ਆਪਣੀ ਮਰਜ਼ੀ ਨਾਲ ਮੁੱਖ ਮੰਤਰੀ ਲਗਾਉਂਦੀ ਹੈ, ਕਿਸੇ ਦੀ ਕੋਈ ਸਲਾਹ ਨਹੀਂ ਲੈਂਦੇ ਉਹ, ਔਰ ਮੁੱਖ ਮੰਤਰੀ ਤੱਕ ਲਗਾ ਦਿੱਤਾ ਜਾਂਦਾ ਹੈ, ਪਰ ਉਹਨਾਂ ਦੇ ਸੂਬੇ ਦੇ ਵਿੱਚ ਜਿੱਤੀ ਹੋਏ ਜਿੱਤੇ ਹੋਏ ਸੂਬੇ ਦੇ ਵਿੱਚ ਕੋਈ ਵੀ ਸਿਆਸੀ ਆਗੂ ਕਿੰਤੂ ਪਰੰਤੂ ਨਹੀਂ ਕਰਦਾ। ਪਰ ਦੂਸਰੇ ਪਾਸੇ ਕਾਂਗਰਸ ਪਾਰਟੀ ਹੈ ਜਿਹਦਾ ਜੇ ਵਿਧਾਇਕ ਦੀ ਵੀ ਕੁਰਸੀ ਲੈਣੀ ਹੋਵੇ ਤੇ ਧੜੇਬੰਦੀ ਜਿਹੜੀ ਸਾਫ਼ ਨਜ਼ਰ ਆਉਂਦੀ ਹੈ। ਸੋ ਉਹੀ ਧੜੇਬੰਦੀ ਕੱਲ ਲੁਧਿਆਣਾ ਦੇ ਵਿੱਚ ਨਜ਼ਰ ਆਈ ਹੈ। ਪਰ ਹੁਣ ਇਹ ਧੜੇਬੰਦੀ ਕਿਤੇ ਕਾਂਗਰਸ ਪਾਰਟੀ ਦੇ ਲਈ ਫਿਰ ਤੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਾਂਗ ਪੁੱਠੀ ਤਾਂ ਨਹੀਂ ਪੈ ਜਾਂਦੀ, ਇਹ ਦੇਖਣਾ ਹੋਏਗਾ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਚੰਗਾ ਮਾਹੌਲ ਬਣਾਉਣ ਦੇ ਵਿੱਚ ਕਾਂਗਰਸ ਚਾਹੇ ਕਾਮਯਾਬ ਹੋ ਗਈ ਸੀ, ਪਰ ਆਪਸੀ ਧੜੇਬੰਦੀ ਦੇ ਕਰਕੇ ਵੱਡੀ ਹਾਰ ਦਾ ਸਾਹਮਣਾ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ ਕਰਨਾ ਪਿਆ। ਇਹੀ ਫਿਰ ਹਰਿਆਣਾ ਦੀ ਇਲੈਕਸ਼ਨ ਦੇ ਵਿੱਚ ਵੀ ਹੋਇਆ। ਹਰਿਆਣਾ ਦੀ ਇਲੈਕਸ਼ਨ ਦੇ ਵਿੱਚ ਤਾਂ ਮੰਤਰੀ ਤੱਕ ਦੇ ਚਿਹਰਿਆਂ ਦੇ ਨਾਮ ਅੱਗੇ ਆਣੇ ਸ਼ੁਰੂ ਹੋ ਗਏ ਸੀ ਵੀ ਕਾਂਗਰਸ ਪਾਰਟੀ ਜਦੋਂ ਜਿੱਤੇਗੀ ਤੇ ਫਲਾਣੇ ਨੂੰ ਮੰਤਰੀ ਬਣਾਇਆ ਜਾਏਗਾ, ਫਲਾਣੇ ਨੂੰ ਮੰਤਰੀ ਬਣਾਇਆ ਜਾਏਗਾ। ਪਰ ਕਾਂਗਰਸ ਪਾਰਟੀ ਦੀ ਆਪਸੀ ਫੁੱਟ, ਹੁੱਡਾ ਪਰਿਵਾਰ ਔਰ ਸ਼ੈਲਜਾ ਦਾ ਜੋ ਆਪਸ ਦੇ ਵਿੱਚ ਤਲਖੀ ਚੱਲ ਰਹੀ ਸੀ, ਉਹਦੇ ਕਰਕੇ ਭਾਜਪਾ ਉੱਥੇ ਬਾਜੀ ਮਾਰਨ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਹੋ ਗਈ। ਕੀ ਉਹੀ ਕੰਮ ਪੰਜਾਬ ਦੇ ਵਿੱਚ ਤਾਂ ਨਹੀਂ ਹੋਣ ਵਾਲਾ ਹੈ? ਜੇ ਆਪਸੀ ਤਲਖੀ ਨੂੰ ਕਾਂਗਰਸ ਪਾਰਟੀ ਨਹੀਂ ਮਿਟਾਏਗੀ ਤਾਂ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਦੋ ਹਜ਼ਾਰ ਬਾਈ ਵਾਂਗ ਔਰ ਹਰਿਆਣਾ ਦੇ ਵਾਂਗ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਭਾਰਤ ਭੂਸ਼ਣ ਆਸ਼ੂ ਇਸ ਟਾਈਮ ਪੱਬਾ ਭਾਰ ਨਜ਼ਰ ਆ ਰਹੇ ਕਿ ਲੁਧਿਆਣਾ ਪੱਛਮੀ ਦੀਆਂ ਚੋਣ ਜਿਹੜੀ ਹੈ ਉਹ ਭਾਰਤ ਭੂਸ਼ਣ ਆਸ਼ੂ ਲੜਨ ਦੇ ਰੌਂ ਦੇ ਵਿੱਚ ਨਜ਼ਰ ਆ ਰਹੇ ਨੇ। ਹੁਣ ਗੱਲ ਆਈਪੀਐਲ ਦੀ ਕਰਨੀ ਹੈ। ਮਹਿੰਦਰ ਸਿੰਘ ਧੋਨੀ ਦੇ ਨਾਲ ਜੁੜੀ ਹੋਈ ਅਗਲੀ ਖਬਰ ਹੈ। ਦਰਅਸਲ ਆਈਪੀਐਲ ਦੇ ਵਿੱਚ ਚੇਨਈ ਦੀ ਟੀਮ ਦੇ ਵੱਲੋਂ ਇਸ ਵਾਰ ਕੋਈ ਚੰਗਾ ਪ੍ਰਦਰਸ਼ਨ ਨਹੀਂ ਕੀਤਾ ਜਾ ਰਿਹਾ। ਆਪ ਦੇ ਦੋਨੇ ਮੈਚ ਟੀਮ ਹਾਰ ਗਈ ਹੈ ਔਰ ਮੈਚ ਹਾਰਨ ਤੋਂ ਬਾਅਦ ਸਵਾਲ ਇਹ ਉੱਠ ਰਿਹਾ ਹੈ ਕਿ ਆਖਰੀ ਦੇ ਵਿੱਚ, ਕਿਉਂਕਿ ਦੋਵੇਂ ਮੈਚ ਰਨ ਚੇਜ਼ ਕਰਦੇ ਹੋਏ ਚੇਨਈ ਦੀ ਟੀਮ ਹਾਰੀ ਹੈ, ਔਰ ਇਸ ਕਰਕੇ ਸਵਾਲ ਇਹ ਉੱਠ ਰਿਹਾ ਕਿ ਜੇਕਰ ਟੀਮ ਰਨ ਚੇਜ਼ ਕਰਦੇ ਹੋਏ ਹਾਰ ਰਹੀ ਹੈ ਤੇ ਫਿਰ ਮਹਿੰਦਰ ਸਿੰਘ ਧੋਨੀ ਨੂੰ ਸੱਤਵੇਂ ਅੱਠਵੇਂ ਨੰਬਰ ਤੇ ਕਿਉਂ ਭੇਜਿਆ ਜਾ ਰਿਹਾ? ਮਹਿੰਦਰ ਸਿੰਘ ਧੋਨੀ ਨੂੰ ਥੋੜਾ ਉੱਪਰ ਭੇਜ ਕੇ ਮੈਚ ਨੂੰ ਜਿੱਤਿਆ ਵੀ ਜਾ ਸਕਦਾ ਸੀ। ਕਿ ਚੇਨਈ ਦੀ ਗਲਤੀ ਦੇ ਕਰਕੇ ਇਹ ਦੋਵੇਂ ਮੈਚ ਚੇਨਈ ਹਾਰੀ ਹੈ? ਸਟੀਫਨ ਫਲੈਮਿੰਗ ਨੇ, ਹੈੱਡ ਕੋਚ ਨੇ ਚੇਨਈ ਦੇ, ਉਹਨਾਂ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ। ਸਟੀਫਨ ਫਲੈਮਿੰਗ ਨੇ ਕਿਹਾ ਹੈ ਕਿ ਮਹਿੰਦਰ ਸਿੰਘ ਧੋਨੀ ਦਾ ਸਰੀਰ ਸਾਥ ਨਹੀਂ ਦੇ ਰਿਹਾ, ਉਹਨਾਂ ਦਾ ਘੁਟਨਾ ਜਿਹੜਾ ਹੈ, ਗੋਡਾ ਜਿਹੜਾ ਹੈ ਔਰ ਉਹਨਾਂ ਦੀ ਬਾਡੀ ਜਿਹੜੀ ਹੈ ਹੁਣ ਉਸ ਤਰੀਕੇ ਦੀ ਨਹੀਂ ਰਹੀ ਕਿ ਉਹ ਆ ਕੇ ਦਸ ਓਵਰ ਖੇਡ ਸਕਣ। ਇਸ ਕਰਕੇ ਮਜਬੂਰੀ ਬਸ ਮਹਿੰਦਰ ਸਿੰਘ ਧੋਨੀ ਨੂੰ ਸੱਤਵੇਂ ਅੱਠਵੇਂ ਨੰਬਰ ਤੱਕ ਲਿਜਾਇਆ ਜਾ ਰਿਹਾ ਕਿ ਆ ਕੇ ਆਖਰੀ ਦੇ ਉਹ ਚਾਰ ਪੰਜ ਓਵਰ ਖੇਡ ਸਕਦੇ ਨੇ, ਪਰ ਬੋਡੀ ਉਹਨਾਂ ਦੀ ਇਹ ਅਲਾਉ ਨਹੀਂ ਕਰਦੀ ਕਿ ਉਹ ਦਸ ਓਵਰ ਲਗਾਤਾਰ ਖੇਡ ਸਕਣ। ਇਸ ਕਰਕੇ ਟੀਮ ਦੇ ਵੱਲੋਂ ਉਹਨਾਂ ਨੂੰ ਲੇਟ ਭੇਜਿਆ ਜਾ ਰਿਹਾ ਔਰ ਇਹੀ ਕਾਰਨ ਹੈ ਕਿ ਮਹਿੰਦਰ ਸਿੰਘ ਧੋਨੀ ਲੇਟ ਆ ਰਹੇ ਨੇ, ਪਰ ਆਪਣੇ ਉਸ ਚਾਰ ਪੰਜ ਓਵਰਾਂ ਦੇ ਵਿੱਚ ਉਹ ਆਪਣਾ ਕੰਮ ਜ਼ਰੂਰ ਕਰ ਜਾਂਦੇ ਨੇ, ਪਰ ਉੱਪਰਲੀ ਜਿਹੜੀ ਬੈਟਿੰਗ ਆਰਡਰ ਹੈ ਉਹ ਉਸ ਤਰੀਕੇ ਦਾ ਰਿਸਪੌਂਸ ਨਹੀਂ ਕਰ ਪਾ ਰਹੀ। ਇਸੇ ਕਰਕੇ ਚੇਨਈ ਨੂੰ ਆਪਣੇ ਦੋਨੇ ਦੋਵੇਂ ਮੈਚ ਹਾਰਨੇ ਪਏ ਨੇ। ਸੋ ਇਹ ਜਿਹੜੀ ਚਰਚਾ ਚੱਲ ਰਹੀ ਸੀ ਕਿ ਕੀ ਮਹਿੰਦਰ ਸਿੰਘ ਧੋਨੀ ਇਸ ਵਾਰ ਤੇ ਅਠਾਰ੍ਹਵੇਂ ਸੀਜ਼ਨ ਨੂੰ ਖੇਡ ਰਹੇ ਨੇ, ਕੀ ਮਹਿੰਦਰ ਸਿੰਘ ਧੋਨੀ ਇੰਨੇ ਫਿੱਟ ਨੇ ਕਿ ਉਹ ਉੱਨੀਵਾਂ ਸੀਜ਼ਨ ਵੀ ਖੇਡਣਗੇ, ਪਰ ਇਸ ਚੀਜ਼ ਦੇ ਉੱਤੇ ਹੁਣ ਸ਼ੰਕਾ ਜਿਹੜੀ ਹੈ ਉਹ ਵੀ ਸਪਸ਼ਟ ਹੋ ਗਈ ਹੈ ਕਿ ਸ਼ਾਇਦ ਮਹਿੰਦਰ ਸਿੰਘ ਧੋਨੀ ਇਸ ਵਾਰ ਉਸ ਤਰੀਕੇ ਦੇ ਨਾਲ ਫਿੱਟ ਨਹੀਂ। ਸਟੀਫਨ ਫਲੈਮਿੰਗ ਦੇ ਵੱਲੋਂ ਇਹਦੀ ਜਾਣਕਾਰੀ ਦਿੱਤੀ ਗਈ ਔਰ ਉੱਨੀ ਉੱਨੀਵਾਂ ਜਿਹੜਾ ਸੀਜ਼ਨ ਹੈ ਉਸ ਦੇ ਵਿੱਚ ਮਹਿੰਦਰ ਸਿੰਘ ਧੋਨੀ ਸ਼ਾਇਦ ਹੁਣ ਸਿੱਧੇ ਤੌਰ ਦੇ ਉੱਤੇ ਖੇਡਦੇ ਨਹੀਂ ਨਜ਼ਰ ਆਣਗੇ। ਔਰ ਇਹ ਵੀ ਇੱਕ ਚਰਚਾ ਬਣ ਗਈ ਹੈ ਕਿ ਕੀ ਮਹਿੰਦਰ ਸਿੰਘ ਧੋਨੀ ਇਸ ਸੀਜ਼ਨ ਦੇ ਸਾਰੇ ਮੈਚ ਖੇਡ ਪਾਉਣਗੇ ਜਾਂ ਫਿਰ ਨਹੀਂ। ਮਹਿੰਦਰ ਸਿੰਘ ਧੋਨੀ ਦੀ ਫਿਟਨੈਸ ਨੂੰ ਲੈ ਕੇ ਜੋ ਹੁਣ ਸਟੀਫਨ ਫਲੈਮਿੰਗ ਦੇ ਵੱਲੋਂ ਕਿਹਾ ਗਿਆ, ਉਹਦੇ ਨੂੰ ਉਹਨੂੰ ਲੈ ਕੇ ਹੁਣ ਚਰਚਾਵਾਂ ਜ਼ਰੂਰ ਚੱਲ ਪਈਆਂ ਨੇ। ਕਿਤੇ ਨਾ ਕਿਤੇ ਇੱਕ ਹੋਰ ਚਰਚਾ ਚੱਲ ਰਹੀ ਹੈ ਕਿ ਕੀ ਫਿਰ ਜੇ ਮਹਿੰਦਰ ਸਿੰਘ ਧੋਨੀ ਬਿਲਕੁਲ ਫਿਟ ਨਹੀਂ ਤੇ ਫਿਰ ਉਹਨਾਂ ਨੂੰ ਟੀਮ ਦੇ ਵਿੱਚ ਖਿਡਾਉਣਾ ਠੀਕ ਹੈ? ਕੀ ਉਹਨਾਂ ਦੀ ਜਗ੍ਹਾ ਕੋਈ ਹੋਰ ਫਿਟ ਪਲੇਅਰ ਨਹੀਂ ਆ ਸਕਦਾ ਜਿਹੜਾ ਬੋਲਿੰਗ ਵੀ ਕਰਦਾ ਹੋਏ, ਬੈਟਿੰਗ ਵੀ ਕਰਦਾ ਹੋਏ? ਹਾਲਾਂਕਿ ਧੋਨੀ ਦੀ ਜਿਹੜੀ ਕੀਪਿੰਗ ਹੈ ਉਹ ਉਹ ਅੱਜ ਵੀ ਜੇ ਤੁਸੀਂ ਦਸ ਦੀਆਂ ਦਸ ਟੀਮਾਂ ਦੇ ਵਿਕਟ ਕੀਪਰ ਦੇਖ ਲਓ ਤੇ ਮਹਿੰਦਰ ਸਿੰਘ ਧੋਨੀ ਦੀ ਜਗ੍ਹਾ ਦੇ ਉੱਤੇ ਕੋਈ ਵੀ ਖੜਾ ਤੁਹਾਨੂੰ ਨਜ਼ਰ ਨਹੀਂ ਆਏਗਾ। ਮਹਿੰਦਰ ਸਿੰਘ ਧੋਨੀ ਦੀ ਜਿਹੜੀ ਵਿਕਟ ਕੀਪਿੰਗ ਹੈ ਇਸ ਵਾਰ ਵੀ ਬੈਸਟ ਰਹੀ ਹੈ, ਪਰ ਗੱਲ ਇਹ ਹੈ ਕਿ ਮਹਿੰਦਰ ਸਿੰਘ ਧੋਨੀ ਖਾਸ ਤੌਰ ਦੇ ਉੱਤੇ ਵਿਕਟ ਕੀਪਿੰਗ ਦੇ ਲਈ ਜ਼ਿਆਦਾ ਨਹੀਂ, ਪਰ ਉਹਨਾਂ ਦੀ ਬੈਟਿੰਗ ਦੇ ਲਈ ਉਹਨਾਂ ਨੂੰ ਜਾਣਿਆ ਜਾਂਦਾ ਸੀ, ਕਿਉਂਕਿ ਆ ਕੇ ਉਹ ਰਨ ਚੇਜ਼ ਕਰਨ ਦੇ ਵਿੱਚ ਥੋੜੇ ਥੋੜ੍ਹੀਆਂ ਬੋਲਾਂ ਦੇ ਵਿੱਚ ਵੱਧ ਰਨ ਬਣਾ ਕੇ ਟੀਮ ਨੂੰ ਜਿਤਾਉਣ ਦੇ ਵਿੱਚ ਕਾਮਯਾਬ ਹੁੰਦੇ ਸੀ। ਪਰ ਇਸ ਵਾਰ ਉਸ ਉਸ ਤਰੀਕੇ ਦਾ ਨਹੀਂ ਹੋ ਪਾ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਚਰਚਾ ਦਾ ਵਿਸ਼ਾ ਬਣ ਗਿਆ ਕਿ ਕੀ ਮਹਿੰਦਰ ਸਿੰਘ ਧੋਨੀ ਚੌਦਾਂ ਦੇ ਚੌਦਾਂ ਮੈਚ ਆਈਪੀਐਲ ਦੇ ਅਠਾਰ੍ਹਵੇਂ ਸੀਜ਼ਨ ਦੇ ਖੇਲ ਪਾਉਣਗੇ ਜਾਂ ਫਿਰ ਨਹੀਂ। ਹੁਣ ਗੱਲ ਕਰਦੇ ਹਾਂ ਕੱਲ ਦੇ ਆਈਪੀਐਲ ਦੇ ਮੁਕਾਬਲੇ ਦੀ। ਕੱਲ ਮੁੰਬਈ ਔਰ ਕਲਕੱਤਾ ਦੇ ਵਿਚਕਾਰ ਇੱਕ ਮੁਕਾਬਲਾ ਖੇਡਿਆ ਗਿਆ। ਮੁੰਬਈ ਦੀ ਹੋਮ ਗਰਾਊਂਡ ਦੇ ਉੱਪਰ ਦੋ ਹਜ਼ਾਰ ਪੱਚੀ ਦੇ ਸੀਜ਼ਨ ਦਾ ਇਹ ਪਹਿਲਾ ਮੁਕਾਬਲਾ ਸੀ ਔਰ ਮੁੰਬਈ ਦੇ ਕੋਲ ਇੱਕ ਐਸਾ ਚਾਂਸ ਸੀ ਕਿ ਵਾਪਸੀ ਕੀਤੀ ਜਾਵੇ, ਕਿਉਂਕਿ ਮੁੰਬਈ ਆਪਣੇ ਦੋਵੇਂ ਪਹਿਲੇ ਮੈਚ ਹਾਰ ਚੁੱਕੀ ਸੀ ਔਰ ਤੀਸਰਾ ਮੈਚ ਸੀ ਉਹਨਾਂ ਦਾ, ਔਰ ਕੋਸ਼ਿਸ਼ ਉਹਨਾਂ ਦੀ ਇਹ ਸੀ ਕਿ ਇਸ ਮੈਚ ਨੂੰ ਜਿੱਤ ਕੇ ਇੱਕ ਵਾਰ ਫਿਰ ਤੋਂ ਲੀਹ ਤੇ ਚੜ੍ਹਿਆ ਜਾਵੇ। ਔਰ ਉਸੇ ਤਰੀਕੇ ਦੇ ਨਾਲ ਕੱਲ੍ਹ ਮੁੰਬਈ ਨੇ ਕਲਕੱਤਾ ਨਾਈਟ ਰਾਈਡਰਸ ਨੂੰ ਚਾਹੇ ਬੋਲਿੰਗ ਹੋਏ ਚਾਹੇ ਬੈਟਿੰਗ ਹੋਏ ਕਿਤੇ ਵੀ ਖੜਨ ਨਹੀਂ ਦਿੱਤਾ। ਮੁੰਬਈ ਆਪਣੀ ਹੋਮ ਗਰਾਊਂਡ ਦੇ ਵਿੱਚ ਉਸੇ ਤਰੀਕੇ ਦਾ ਪ੍ਰਦਰਸ਼ਨ ਕਰਦੀ ਹੋਈ ਨਜ਼ਰ ਆਈ ਜਿਸ ਤਰੀਕੇ ਦਾ ਪ੍ਰਦਰਸ਼ਨ ਪਿਛਲੇ ਅਠਾਰਾਂ ਸੀਜ਼ਨਸ ਦੇ ਵਿੱਚ ਉਹਨਾਂ ਦੇ ਵੱਲੋਂ ਕੀਤਾ ਗਿਆ। ਮੁੰਬਈ ਨੇ ਇੱਕ ਸ਼ਾਨਦਾਰ ਮੁਕਾਬਲਾ ਖੇਡਦਿਆਂ ਅੱਠ ਵਿਕਟਾਂ ਦੇ ਨਾਲ ਇਸ ਮੁਕਾਬਲੇ ਨੂੰ ਜਿੱਤ ਲਿਆ। ਔਰ ਅਸ਼ਵਿਨ ਕੁਮਾਰ ਅਸ਼ਵਿਨ ਕੁਮਾਰ ਐਸਾ ਪਲੇਅਰ, ਯੰਗ ਪਲੇਅਰ ਜਿਹੜਾ ਹੁਣੇ ਰਣਜੀ ਖੇਡ ਕੇ ਆਇਆ, ਚੰਗਾ ਪ੍ਰਦਰਸ਼ਨ ਕੀਤਾ, ਉਸ ਦੇ ਵੱਲੋਂ ਸ਼ਾਨਦਾਰ ਗੇਂਦਬਾਜ਼ੀ ਦਾ ਆਗਾਜ਼ ਕੀਤਾ ਗਿਆ। ਆਪਣੇ ਪਹਿਲੇ ਮੈਚ ਦੇ ਵਿੱਚ ਅਸ਼ਵਿਨ ਕੁਮਾਰ ਫਾਸਟ ਬੋਲਰ ਮੁੰਬਈ ਇੰਡੀਅਨਸ ਦੇ ਵੱਲੋਂ ਜਿਹੜਾ ਖਿਡਾਇਆ ਗਿਆ ਸੀ, ਉਸਨੇ ਚਾਰ ਵਿਕਟਾਂ ਲੈ ਕੇ ਕੱਲ੍ਹ ਇੱਕ ਆਪਣੀ ਛਾਪ ਜਿਹੜੀ ਹੈ ਉਹ ਆਈ ਪੀ ਐਲ ਦੇ ਵਿੱਚ ਛੱਡ ਦਿੱਤੀ ਹੈ ਔਰ ਸ਼ਾਨਦਾਰ ਗੇਂਦਬਾਜ਼ੀ ਕੀਤੀ, ਜਿੱਥੇ ਇੱਕ ਪਾਸੇ ਟ੍ਰੈਂਟ ਬੋਲਟ ਔਰ ਉਹਨਾਂ ਦੇ ਨਾਲ ਸ਼ਾਨਦਾਰ ਬੋਲਰ ਸੀਗੇ, ਪਰ ਉਹਦੇ ਵਿੱਚ ਅਸ਼ਵਿਨ ਕੁਮਾਰ ਨੇ ਆਪਣੀ ਖਾਸ ਪਹਿਚਾਣ ਬਣਾਉਂਦਿਆਂ ਮਤਲਬ ਕੱਲ੍ਹ ਲੋਕਾਂ ਨੂੰ ਦੱਸ ਦਿੱਤਾ ਕਿ ਵਾਕਈ ਇਹ ਵੀ ਬੋਲਰ ਜਿਹੜਾ ਟੀਮ ਦੇ ਵਿੱਚ ਮੌਜੂਦ ਹੈ ਔਰ ਵੱਡੀ ਜਿੱਤ ਦੇ ਵਿੱਚ ਵੱਡਾ ਹੱਥ ਰਿਹਾ ਅਸ਼ਵਿਨ ਕੁਮਾਰ ਦਾ। ਸ਼ਾਨਦਾਰ ਗੇਂਦਬਾਜ਼ੀ ਕੀਤੀ ਔਰ ਉਸਦੇ ਹੀ ਕਰਕੇ ਕੋਈ ਵੱਡਾ ਸਕੋਰ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ ਕਲਕੱਤਾ ਦੀ ਟੀਮ। ਮਹਿਜ ਇੱਕ ਸੌ ਸਤਾਰਾਂ ਰਨ ਦੇ ਉੱਪਰ ਹੀ ਸਾਰੇ ਓਵਰ ਵੀ ਨਹੀਂ ਖੇਡ ਪਾਏ, ਬਾਰਾਂ ਪੁਆਇੰਟ ਪੰਜ ਓਵਰਾਂ ਦੇ ਵਿੱਚ ਹੀ ਸਾਰੀ ਟੀਮ ਜਿਹੜੀ ਸੀ ਉਹ ਆਲ ਆਊਟ ਹੋ ਗਈ। ਔਰ ਉਸ ਤੋਂ ਬਾਅਦ ਫਿਰ ਮੁੰਬਈ ਦੀ ਟੀਮ ਜਿਹੜੀ ਆਈ ਬੈਟਿੰਗ ਕਰਨ ਦੇ ਲਈ, ਸ਼ਾਨਦਾਰ ਬੈਟਿੰਗ ਕੀਤੀ ਗਈ ਔਰ ਮੁੰਬਈ ਨੇ ਇੱਕ ਸ਼ਾਨਦਾਰ ਮੁਕਾਬਲਾ ਬੀਤੇ ਕੱਲ੍ਹ ਜਿੱਤ ਲਿਆ। ਹੁਣ ਗੱਲ ਕਰਨੀ ਹੈ ਅੱਜ ਦੇ ਆਈ ਪੀ ਐਲ ਮੁਕਾਬਲੇ ਦੀ। ਅੱਜ ਦਾ ਮੁਕਾਬਲਾ ਤੇਰ੍ਹਵਾਂ ਮੁਕਾਬਲਾ ਦੋ ਹਜ਼ਾਰ ਪੱਚੀ ਦੇ ਆਈ ਪੀ ਐਲ ਦਾ ਅੱਜ ਹੋਣ ਵਾਲਾ ਹੈ ਔਰ ਲਖਨਊ ਦੀ ਹੋਮ ਗਰਾਊਂਡ ਦੇ ਵਿੱਚ ਇਹ ਮੁਕਾਬਲਾ ਹੋਏਗਾ ਲਖਨਊ ਔਰ ਪੰਜਾਬ ਕਿੰਗਸ ਦੇ ਵਿਚਕਾਰ। ਹਾਲਾਂਕਿ ਲਖਨਊ ਦਾ ਇਹ ਤੀਸਰਾ ਮੁਕਾਬਲਾ ਹੈ ਔਰ ਪੰਜਾਬ ਕਿੰਗਸ ਦਾ ਦੂਸਰਾ ਮੁਕਾਬਲਾ ਹੋਏਗਾ। ਲਗਭਗ ਇੱਕ ਹਫ਼ਤੇ ਦੇ ਅੰਤਰਾਲ ਤੋਂ ਬਾਅਦ ਆਈ ਪੀ ਐਲ ਦੇ ਵਿੱਚ ਪੰਜਾਬ ਕਿੰਗਸ ਦਾ ਫਿਰ ਤੋਂ ਮੁਕਾਬਲਾ ਹੋ ਰਿਹਾ। ਪਿਛਲਾ ਮੁਕਾਬਲਾ ਆਈ ਪੀ ਐਲ ਦੇ ਵਿੱਚ ਪੰਜਾਬ ਕਿੰਗਸ ਨੇ ਗੁਜਰਾਤ ਟਾਈਟਨਸ ਤੋਂ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਜਿੱਤਿਆ ਸੀ ਔਰ ਉਹਨਾਂ ਦੀ ਹੋਮ ਗਰਾਊਂਡ ਦੇ ਵਿੱਚ ਜਾ ਕੇ ਅਹਿਮਦਾਬਾਦ ਦੇ ਵਿੱਚ ਉਹ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ। ਔਰ ਅੱਜ ਵੀ ਪੰਜਾਬ ਦੀ ਟੀਮ ਲਖਨਊ ਖੇਡਣ ਜਾਏਗੀ ਔਰ ਲਖਨਊ ਦੇ ਵਿੱਚ ਲਖਨਊ ਜਾਇੰਟਸ ਜਿਹੜੀ ਹੈ ਪਹਿਲਾ ਮੁਕਾਬਲਾ ਉਹਨਾਂ ਨੇ ਦਿੱਲੀ ਤੋਂ ਹਾਰਿਆ, ਜਿੱਤਦੇ ਜਿੱਤਦਾ ਮੁਕਾਬਲਾ ਲਖਨਊ ਹਾਰੀ ਸੀ, ਪਰ ਉਸ ਤੋਂ ਬਾਅਦ ਫਿਰ ਵਾਪਸੀ ਕੀਤੀ ਟੀਮ ਨੇ ਔਰ ਦੂਸਰਾ ਮੁਕਾਬਲਾ ਆਪਣਾ ਜਿੱਤਣ ਦੇ ਵਿੱਚ ਕਾਮਯਾਬ ਹੋ ਗਈ। ਹੈਦਰਾਬਾਦ ਨੂੰ ਹਰਾਇਆ। ਹੈਦਰਾਬਾਦ ਤੋਂ ਬਹੁਤ ਡਰਦੀਆਂ ਨੇ ਸਾਰੀਆਂ ਟੀਮਾਂ ਕਿਉਂਕਿ ਬਹੁਤ ਸ਼ਾਨਦਾਰ ਟੀਮ ਹੈ, ਪਰ ਲਖਨਊ ਇੱਕਦਮ ਚੜ੍ਹ ਕੇ ਖੇਡੀ ਹੈਦਰਾਬਾਦ ਦੇ ਉੱਪਰ ਔਰ ਹੈਦਰਾਬਾਦ ਤੋਂ ਮੁਕਾਬਲਾ ਜਿੱਤਿਆ। ਪੰਜਾਬ ਗੁਜਰਾਤ ਤੋਂ ਜਿੱਤ ਕੇ ਆਇਆ ਔਰ ਦੋਵੇਂ ਟੀਮਾਂ ਦਾ ਹੌਸਲਾ ਬੁਲੰਦ ਹੈ ਔਰ ਦੋਵਾਂ ਟੀਮਾਂ ਦੀ ਕੋਸ਼ਿਸ਼ ਅੱਜ ਇਹ ਹੋਏਗੀ ਕਿ ਇਸ ਮੁਕਾਬਲੇ ਨੂੰ ਜਿੱਤ ਕੇ ਆਪਦਾ ਵਿਜੇ ਰਥ ਜਿਹੜਾ ਉਸੇ ਤਰੀਕੇ ਦੇ ਨਾਲ ਅੱਗੇ ਚੱਲੇ। ਜੇ ਦੋਵਾਂ ਟੀਮਾਂ ਦੇ ਇਤਿਹਾਸ ਦੀ ਗੱਲ ਕਰੀਏ ਤੇ ਹੁਣ ਤੱਕ ਲਖਨਊ ਔਰ ਪੰਜਾਬ ਦੀਆਂ ਟੀਮਸ ਚਾਰ ਵਾਰ ਆਮੋ ਸਾਹਮਣੇ ਹੋਈਆਂ ਨੇ, ਜਿਹਦੇ ਵਿੱਚੋਂ ਤਿੰਨ ਵਾਰ ਲਖਨਊ ਜਿੱਤਿਆ ਔਰ ਇੱਕ ਵਾਰ ਪੰਜਾਬ ਦੀ ਟੀਮ ਜਿੱਤਣ ਦੇ ਵਿੱਚ ਕਾਮਯਾਬ ਹੋਈ ਹੈ। ਪਰ ਪਿਛਲੇ ਸਮਿਆਂ ਦੇ ਹਿਸਾਬ ਦੇ ਨਾਲ ਨਾ ਚੱਲੀਏ, ਇਸ ਟਾਈਮ ਪੰਜਾਬ ਦੀ ਟੀਮ ਬਹੁਤ ਸ਼ਾਨਦਾਰ ਹੈ ਔਰ ਵਧੀਆ ਤਰੀਕੇ ਦੇ ਨਾਲ ਪੰਜਾਬ ਦੀ ਟੀਮ ਜੇ ਅੱਜ ਵੀ ਪਰਫਾਰਮੈਂਸ ਕਰਦੀ ਹੈ ਤੇ ਬੈਟਿੰਗ ਔਰ ਬੋਲਿੰਗ ਦੇ ਵਿੱਚ ਪੰਜਾਬ ਸ਼ਾਇਦ ਕਿਤੇ ਨਾ ਕਿਤੇ ਤੁਹਾਨੂੰ ਲਖਨਊ ਦੇ ਨਾਲੋਂ ਚੰਗੀ ਕਾਗਜ਼ਾਂ ਦੇ ਵਿੱਚ ਨਜ਼ਰ ਆਏਗੀ। ਪਰ ਗੱਲ ਪਰਫਾਰਮੈਂਸ ਦੀ ਹੈ ਕਿ ਅੱਜ ਜੇ ਪਰਫਾਰਮੈਂਸ ਕਰਨ ਦੇ ਵਿੱਚ, ਵਧੀਆ ਪਰਫਾਰਮੈਂਸ ਕਰਨ ਦੇ ਵਿੱਚ ਪੰਜਾਬ ਦੀ ਟੀਮ ਕਾਮਯਾਬ ਹੁੰਦੀ ਹੈ ਤੇ ਪੰਜਾਬ ਆਪਣਾ ਦੂਸਰਾ ਮੈਚ ਵੀ ਜਿੱਤੇਗਾ, ਕਿਉਂਕਿ ਤੀਸਰਾ ਮੈਚ ਉਹਨਾਂ ਦੀ ਫਿਰ ਹੋਮ ਗਰਾਊਂਡ ਦੇ ਵਿੱਚ ਹੋਣ ਵਾਲਾ ਹੈ, ਮੁੱਲਾਂਪੁਰ ਦੇ ਵਿੱਚ ਹੋਏਗਾ ਅਗਲਾ ਮੁਕਾਬਲਾ, ਤੇ ਪੰਜਾਬ ਕਿਤੇ ਨਾ ਕਿਤੇ ਪੋਜ਼ਿਟਿਵ ਵੇ ਦੇ ਨਾਲ ਆਪਦੇ ਹੋਮ ਗਰਾਊਂਡ ਦੇ ਵਿੱਚ ਪਹੁੰਚੇਗੀ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।